ਇਤਨੀਆਂ ਚੀਜ਼ਾਂ ਤੁਹਾਡੇ ਕੋਲ ਹਨ ਤਾਂ ਕਾਮਯਾਬੀ ਤੁਹਾਡੇ ਕਦਮ ਚੂਮੇਗੀ। ਕੇਰਲ ਵਿੱਚ ਇੱਕ ਮੇਦਾਵੀ ਨਾਮ ਦਾ ਰਾਜਾ ਰਾਜ ਕਰਦਾ ਸੀ। ਦੁਸ਼ਮਨਾ ਨੇ ਉਸਦੇ ਦੇਸ਼ ਤੇ ਚੜ੍ਹਾਈ ਕੀਤੀ। ਯੁੱਧ ਵਿੱਚ ਰਾਜਾ ਮਾਰਿਆ ਗਿਆ। ਪਤੀ ਦੀ ਮੌਤ ਦੇ ਦੁੱਖ ਚ ਰਾਣੀ ਵੀ ਉਹਨਾਂ ਦੇ ਨਾਲ ਸਤੀ ਹੋ ਗਈ। ਰਾਜਾ ਦਾ ਇਕਲੌਤਾ ਪੁੱਤ ਚੰਦਰ ਹਾਸ ਅਜੇ 5 ਸਾਲ ਦਾ ਹੀ ਸੀ। ਦਾਇ ਨੇ ਚੁੱਪਚਾਪ ਉਸਨੂੰ ਨਗਰ ਵਿੱਚੋਂ ਕੱਢਿਆ ਤੇ ਕੁੰਤਲਪੁਰ ਲੱਗੀ ਉਸ ਸਵਾਮੀ ਭਗਤ ダイ ਮਿਹਨਤ ਮਜ਼ਦੂਰੀ ਕਰਕੇ ਰਾਜਕੁਮਾਰ ਦਾ ਪਾਲਣ ਪੋਸ਼ਣ ਕਰਨ ਲੱਗੀ ਚੰਦਰ ਹਾਸ ਬੜਾਈ ਸੋਹਣਾ ਸੀ ਤੇ ਬਹੁਤ ਹੀ ਸਰਲ ਤੇ ਨਿਮਰ ਸੀ ਕੁੰਤਲਪੁਰ ਦੇ ਸਾਰੇ ਲੋਕ ਇਸ ਤਰ੍ਹਾਂ ਦੇ ਭੋਲੇ ਤੇ ਸੋਹਣੇ ਬਾਲਕ ਨਾਲ ਬਹੁਤ ਹੀ ਪਿਆਰ ਕਰਦੇ ਸਨ ਕਹਿੰਦੇ ਹਨ ਜੋ ਅਨਾਥ ਹੋ ਜਾਂਦਾ ਹੈ ਜਿਸ ਦਾ ਕੋਈ ਨਹੀਂ ਹੁੰਦਾ ਉਸ ਦਾ ਖੁਦ ਭਗਵਾਨ ਹੁੰਦਾ ਹੈ ਭਗਵਾਨ ਦੀ ਕਿਰਪਾ ਨਾਲ ਇੱਕ ਦਿਨ ਨਾਰਦ Muni ਜੀ ਘੁੰਮਦੇ ਹੋਏ ਕੁੰਤਲਪੁਰ ਪਹੁੰਚੇ ਤੇ ਉਸ ਬਾਲਕ ਨੂੰ ਇੱਕ ਸ਼ਾਲਗ੍ਰਮ ਦੀ ਮੂਰਤੀ ਦੇ ਕੇ ਮੰਤਰ ਦੱਸ ਗਏ। ਛੋਟਾ ਬਾਲਕ ਦੇਵ ਰਿਸ਼ੀ ਦੀ ਕਿਰਪਾ ਨਾਲ ਹਰੀ ਭਗਤ ਹੋ ਗਿਆ। ਹੁਣ ਜਿਸ ਸਮੇਂ ਉਹ ਆਪਣੇ ਆਪ ਨੂੰ ਭੁੱਲ ਕੇ ਆਪਣੇ ਕੋਮਲ ਕੰਠ ਨਾਲ ਪ੍ਰਭੂ ਦਾ ਗੁਣਗਾਨ ਕਰਦਾ ਨ੍ਰਿਤ ਕਰਦਾ ਤਾਂ ਦੇਖਣ ਵਾਲੇ ਉਸ ਨੂੰ ਦੇਖ ਕੇ ਮੰਤਰ ਮੁਗਤ ਹੋ ਜਾਂਦੇ। ਕੁੰਤਲਪੁਰ ਦਾ ਰਾਜਾ ਪਰਮ ਭਗਵਤ ਭਗਤ ਤੇ ਸੰਸਾਰ ਦੇ ਭੋਗ ਵਿਲਾਸ ਤੋਂ ਪੂਰੀ ਤਰ੍ਹਾਂ ਦੂਰ ਰਹਿਣ ਵਾਲਾ ਸੀ ਉਹਨਾਂ ਦਾ ਕੋਈ ਪੁੱਤ ਨਹੀਂ ਸੀ ਸਿਰਫ ਚੰਪਕ ਮਾਲਿਨੀ ਨਾਮ ਦੀ ਕੁੜੀ ਸੀ ਮਹਾਰਿਸ਼ੀ ਗਾਲਬ ਨੂੰ ਰਾਜਾ ਨੇ ਆਪਣਾ ਗੁਰੂ ਬਣਾਇਆ ਸੀ ਤੇ ਗੁਰੂ ਦੇ ਉਪਦੇਸ਼ ਅਨੁਸਾਰ ਉਹ ਭਗਵਾਨ ਦੇ ਭਜਨ ਵਿੱਚ ਹੀ ਲੱਗਿਆ ਰਹਿੰਦਾ ਸੀ ਰਾਜ ਦਾ ਪੂਰਾ ਪ੍ਰਬੰਧ ਮੰਤਰੀ ਦ੍ਰਿਸ਼ਟ ਬੁੱਧੀ ਕਰਦਾ ਸੀ ਮੰਤਰੀ ਦੀ ਅਲੱਗ ਤੋਂ ਬਹੁਤ ਜ਼ਿਆਦਾ ਸੰਪਤੀ ਸੀ ਰਾਜਾ ਤਾਂ ਭਗਵਤ ਭਗਤੀ 'ਚ ਲੀਨ ਰਹਿੰਦਾ ਸੀ ਇੱਕ ਪ੍ਰਕਾਰ ਨਾਲ ਕੁੰਤਲਪੁਰ ਦਾ ਸ਼ਾਸਕ ਮੰਤਰੀ ਦ੍ਰਿਸ਼ਟ ਬੁੱਧੀ ਹੀ ਸੀ ਮੰਤਰੀ ਦਾ ਮਦਨ ਨਾਮ ਦਾ ਇੱਕ ਪੁੱਤ ਸੀ ਜੋ ਉਸ ਦੀ ਰਾਜ ਕਾਜ ਵਿੱਚ ਮਦਦ ਕਰਦਾ ਸੀ ਮੰਤਰੀ ਦੀ ਇੱਕ ਬਹੁਤ ਹੀ ਸੋਹਣੀ ਲੜਕੀ ਸੀ ਮੰਤਰੀ ਦੀ ਰੁਚੀ ਸਿਰਫ ਰਾਜ ਕਾਜ ਤੇ ਧਨ ਇਕੱਠਾ ਕਰਨਾ ਸੀ ਪਰ ਉਹਨਾਂ ਦਾ ਪੁੱਤ ਮਦਨ ਭਗਵਾਨ ਦਾ ਭਗਤ ਸੀ ਉਹ ਸਾਧੂ ਸੰਤਾਂ ਦੀ ਸੇਵਾ ਕਰਦਾ ਸੀ ਇਸ ਲਈ ਮੰਤਰੀ ਦੇ ਮਹਿਲ 'ਚ ਜਿੱਥੇ ਵਿਲਾਸ ਤੇ ਰਾਗ ਰੰਗ ਚੱਲਦਾ ਰਹਿੰਦਾ ਸੀ ਉੱਥੇ ਕਦੇ-ਕਦੇ ਸੰਤ ਵੀ ਇਕੱਠੇ ਹੋ ਜਾਂਦੇ ਸੀ ਤੇ ਭਗਵਾਨ ਦੀ ਪਵਿੱਤਰ ਕਥਾ ਵੀ ਹੁੰਦੀ ਸੀ। ਇੰਨਾ ਕੰਮਾਂ 'ਚ ਰੁਚੀ ਨਾ ਹੋਣ ਤੇ ਵੀ ਮੰਤਰੀ ਦ੍ਰਿਸ਼ਟਬੁੱਧੀ ਆਪਣੇ ਪੁੱਤਰ ਕਰਕੇ ਕੁਝ ਨਾ ਬੋਲਦਾ। ਇੱਕ ਦਿਨ ਮੰਤਰੀ ਤੇ ਮਹਿਲ 'ਚ ॠषिगण ਬੈਠੇ ਸਨ। ਭਗਵਾਨ ਦੀ ਕਥਾ ਹੋ ਰਹੀ ਸੀ ਕਿ ਉਸੇ ਸਮੇਂ ਸੜਕ 'ਤੇ ਦੇਪਵੰਤੇ ਸਾਹਮਣੇ ਭਗਵਾਨ ਦੇ ਨਾਮ ਦਾ ਕੀਰਤਨ ਕਰਦਾ ਹੋਇਆ ਚੰਦਰਹਾਸ ਬਾਲਕਾਂ ਦੀ ਮੰਡਲੀ ਵਿੱਚ ਨਿਕਲਿਆ। ਬੱਚਿਆਂ ਦੀ ਮధుਰ ਕੀਰਤਨ ਦੀ ਆਵਾਜ਼ ਸੁਣ ਕੇ ਰਿਸ਼ੀਆਂ ਦੇ ਕਹਨ ਤੇ ਮਦਨ ਨੇ ਸਾਰਿਆਂ ਨੂੰ ਉੱਥੇ ਬੁਲਾ ਲਿਆ। ਚੰਦਰਹਾਸ ਦੇ ਨਾਲ ਬਾਲਕ ਨੱਚਣ ਗਾਉਣ ਲੱਗੇ। ਮੰਤਰੀ ਦ੍ਰਿਸ਼ਟਪੁੱਤੀ ਵੀ ਉਸੇ ਸਮੇਂ ਉੱਥੇ ਆ ਗਿਆ। ਮੁਨੀਆਂ ਨੇ ਤੇਜਸਵੀ ਬਾਲਕ ਚੰਦਰਹਾਸ ਨੂੰ ਇੰਨਾ ਮगन ਹੋ ਕੇ ਕੀਰਤਨ ਕਰਦੇ ਦੇਖਿਆ ਤਾਂ ਉਹ ਵੀ ਮੰਤਰਮੁਗਧ ਹੋ ਗਏ। ਕੀਰਤਨ ਖਤਮ ਹੋਣ ਤੇ ਸਨੇਹਪੂਰਵਕ ਕੋਲ ਬੁਲਾ ਕੇ ਰਿਸ਼ੀਆਂ ਨੇ ਉਸਨੂੰ ਕੋਲ ਬਿਠਾ ਲਿਆ ਤੇ ਉਸਦੇ ਸਰੀਰ ਦੇ ਲਚਰਣਾਂ ਨੂੰ ਦੇਖਣ ਲੱਗੇ। ਰਿਸ਼ੀਆਂ ਨੇ ਚੰਦਰਹਾਸ ਦੇ ਸ਼ਰੀਰ ਕਲਚਨ ਦੇਖ ਕੇ ਦ੍ਰਿਸ਼ਟਬੁੱਧੀ ਨੂੰ ਕਿਹਾ ਮੰਤਰੀ ਜੀ ਤੁਸੀਂ ਇਸ ਬਾਲਕ ਦਾ ਪ੍ਰੇਮਪੂਰਵਕ ਪਾਲਣ ਪੋਸ਼ਣ ਕਰੋ ਇਸ ਨੂੰ ਆਪਣੇ ਘਰ ਰੱਖੋ ਇਹ ਹੀ ਤੁਹਾਡੀ ਸੰਪੂਰਨ ਜਾਇਦਾਦ ਦਾ ਸਵਾਮੀ ਹੈ ਤੇ ਇਸ ਦੇਸ਼ ਦਾ नरेश ਹੋਵੇਗਾ ਇੱਕ ਅਣਜਾਣ ਤੇ ਕੁਲਹਿਨ ਭਿਖਾਰੀ ਬਾਲਕ ਮੇਰੀ ਜਾਇਦਾਦ ਦਾ ਸਵਾਮੀ ਹੋਵੇਗਾ ਇਹ ਗੱਲ ਦ੍ਰਿਸ਼ਟਬੁੱਧੀ ਦੇ ਦਿਲ ਤੇ ਤੀਰ ਦੀ ਤਰ੍ਹਾਂ ਲੱਗੀ ਉਹ ਤਾਂ ਆਪਣੇ ਮੁੰਡੇ ਨੂੰ ਰਾਜਾ ਬਣਾਉਂਦਾ ਸੁਪਨਾ ਦੇਖ ਰਿਹਾ ਸੀ ਹਣ ਇੱਕ ਭਿਖਾਰੀ ਜਿਹਾ ਮੁੰਡਾ ਉਸ ਦੀਆਂ ਸਾਰੀਆਂ ਇੱਛਾਵਾਂ ਨੂੰ ਨਸ਼ਟ ਕਰ ਦੇਵੇ। ਇਹ ਉਸ ਤੋਂ ਸੈਨ ਨਹੀਂ ਹੋ ਰਿਹਾ ਸੀ। ਉਹਨਾਂ ਨੇ ਕਿਸੇ ਨੂੰ ਕੁਝ ਨਾ ਕਿਹਾ ਪਰ ਸਭ ਮੁੰਡਿਆਂ ਨੂੰ ਮਿਠਾਈ ਦੇਣ ਤੇ ਬਹਾਨੇ ਕਰਦੇ ਅੰਦਰ ਲੈ ਗਿਆ। ਮਿਠਾਈ ਦੇ ਕੇ ਦੂਜੇ ਮੁੰਡਿਆਂ ਨੂੰ ਤਾਂ ਉਸਨੇ ਵਿਦਾ ਕਰ ਦਿੱਤਾ। ਸਿਰਫ ਚੰਦਰ ਹਾਸ ਨੂੰ ਰੋਕ ਲਿਆ। ਉਸਨੇ ਆਪਣੇ ਇੱਕ ਵਿਸ਼ਵਾਸੀ ਨੂੰ ਬੁਲਾ ਕੇ ਉਸ ਨੂੰ ਚੁੱਪਚਾਪ ਸਮਝਾ ਕੇ ਤੇ ਲੋਭ ਲਾਲਸ ਦੇ ਕੇ ਉਸਦੇ ਨਾਲ ਚੰਦਰ ਹਾਸ ਨੂੰ ਭੇਜ ਦਿੱਤਾ। ਚੰਦਰਹਾਸ ਨੇ ਜਦ ਦੇਖਿਆ ਕਿ ਉਹ ਉਸ ਨੂੰ ਸੁਨਸਾਨ ਜੰਗਲ ਵਿੱਚ ਰਾਤ ਦੇ ਸਮੇਂ ਲਿਆਇਆ ਹੈ ਤਾਂ ਉਸ ਦਾ ਉਦੇਸ਼ ਸਮਝ ਕੇ ਚੰਦਰਹਾਸ ਨੇ ਕਿਹਾ ਵੀਰ ਤੂੰ ਮੈਨੂੰ ਭਗਵਾਨ ਦੀ ਪੂਜਾ ਕਰ ਲੈਣ ਦੇ ਫਿਰ ਮਾਰੀ ਉਸ ਨੇ ਉਸ ਨੂੰ ਮਨਜ਼ੂਰੀ ਦੇ ਦਿੱਤੀ ਚੰਦਰਹਾਸ ਨੇ ਸ਼ਾਲ ਗ੍ਰਾਮ ਜੀ ਦੀ ਮੂਰਤੀ ਕੱਢ ਕੇ ਉਸ ਦੀ ਪੂਜਾ ਕੀਤੀ ਤੇ ਉਸ ਦੇ ਸਾਹਮਣੇ ਪਰਮਾਤਮਾ ਦੀ ਉਸ ਤੂਤੀ ਕਰਨ ਲੱਗਿਆ ਭੋਲੇ ਬਾਲਕ ਦਾ ਸੋਹਣਾ ਰੂਪ ਮਦਰ ਸਵਰ ਤੇ ਭਗਵਾਨ ਦੀ ਭਗਤੀ ਦੇਖ ਕੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ ਉਸ ਦੇ ਮਨ ਵਿੱਚ ਇੱਕ ਬੇਕਸੂਰ ਬਾਲਕ ਨੂੰ ਮਾਰਨ ਦੀ ਗੱਲ ਸੋਚ ਕੇ ਇੱਕ ਟੀ ਸੁੱਠੀ ਪਰ ਉਸ ਨੂੰ ਮੰਤਰੀ ਦਾ ਵੀ ਦਰਸ ਸੀ ਉਸ ਨੇ ਦੇਖਿਆ ਕਿ ਚੰਦਰ ਹਾਸ ਦੇ ਇੱਕ ਪੈਰ 'ਚ 6 ਉਂਗਲਾਂ ਹਨ ਉਸ ਨੇ ਤਲਵਾਰ ਨਾਲ ਜੋ ਇੱਕ ਉਂਗਲ ਜ਼ਿਆਦਾ ਸੀ ਉਸ ਨੂੰ ਕੱਟ ਲਿਆ ਤੇ ਬਾਲਕ ਨੂੰ ਉੱਥੇ ਛੱਡ ਕੇ ਘਰ ਵਾਪਸ ਆ ਗਿਆ ਮਹਿਲ ਜਾ ਕੇ ਜਦ ਉਸ ਨੇ ਦ੍ਰਿਸ਼ਪੁੱਤ ਦੀ ਨੂੰ ਉਂਗਲ ਦਿਖਾਈ ਤਾਂ ਉਹ ਉਂਗਲ ਦੇਖ ਕੇ ਬਹੁਤ ਖੁਸ਼ ਹੋਇਆ ਉਸ ਨੂੰ ਲੱਗਿਆ ਕਿ ਆਪਣੀ ਬੁੱਧੀ ਨਾਲ ਉਸਨੇ ਰਿਸ਼ੀਆਂ ਦੀ ਭਵਿੱਖਵਾਣੀ ਛੁੱਟੀ ਸਾਬਤ ਕਰ ਦਿੱਤੀ। ਕੋਨਤਲਪੁਰ ਰਾਜ ਦੇ ਅਧੀਨ ਹੀ ਇੱਕ ਛੋਟੀ ਜਿਹੀ रियासत ਸੀ ਚੰਦਨਪੁਰ। ਉੱਥੇ ਦਾ ਨਰੇਸ਼ ਕੁਲਿਕ ਕਿਸੇ ਕੰਮ ਤੋਂ ਸਵੇਰੇ-ਸਵੇਰੇ ਜੰਗਲ ਵੱਲ ਘੋੜੇ ਤੇ ਚੜ੍ਹ ਕੇ ਜਾ ਰਿਹਾ ਸੀ। ਤਾਂ ਉਸਦੇ ਕੰਨਾਂ ਵਿੱਚ ਬੜੀ ਮਧੁਰ ਭਗਵਾਨ ਦੇ ਨਾਮ ਦੇ ਕੀਰਤਨ ਦੀ ਆਵਾਜ਼ ਪਈ। ਕੱਟੇ ਉਂਗਲ ਦੀ ਪੀੜ ਨਾਲ ਧਰਤੀ ਤੇ ਪਿਆ ਚੰਦਰ ਹਾਸ ਕਰਨਾ ਕੀਰਤਨ ਕਰ ਰਿਹਾ ਸੀ। नरेश ने कुछ दूरी तुम बड़ी हैरानी ਨਾਲ ਦੇਖਿਆ ਕਿ ਇੱਕ ਛੋਟਾ ਦੇਵਕੁਮਾਰ ਵਰਗਾ ਬਾਲਕ ਧਰਤੀ ਤੇ ਪਿਆ ਹੈ ਤੇ ਉਸ ਦੇ ਚਾਰੇ ਪਾਸੇ ਅਨੋਖਾ ਪ੍ਰਕਾਸ਼ ਫੈਲਿਆ ਹੋਇਆ ਹੈ। नरेश ਤੇ ਕੋਈ ਔਲਾਦ ਨਹੀਂ ਸੀ। ਉਹਨਾਂ ਨੇ ਸੋਚਿਆ ਕਿ ਭਗਵਾਨ ਨੇ ਉਸ ਤੇ ਲਈ ਇਹ ਹੀ ਦੇਵਕੁਮਾਰ ਭੇਜਿਆ ਹੈ। ਉਸਨੇ ਕੋੜੇ ਤੋਤਰ ਕੇ ਬੜੇ ਪਿਆਰ ਨਾਲ ਚੰਦਰ ਹਾਰਸ ਨੂੰ ਗੋਦੀ ਵਿੱਚ ਚੁੱਕਿਆ ਤੇ ਉਸ ਦੇ ਸਰੀਰ ਦੀ ਧੂੜ ਸਾਫ ਕੀਤੀ ਤੇ ਉਸ ਨੂੰ ਆਪਣੇ ਰਾਜ ਭਵਨ ਵਿੱਚ ਲੈ ਗਿਆ। ਚੰਦਰਹਾਸ ਹੁਣ ਚੰਦਨਪੁਰ ਦਾ युवराज ਬਣ ਗਿਆ ਸੀ ਉਸਨੇ ਗੁਰੂ ਕੋਲ ਰਹਿ ਕੇ ਵਿਦਾ ਤੇ ਸ਼ਾਸਤਰਾਂ ਦਾ ਅਧਿਐਨ ਕੀਤਾ ਰਾਜਕੁਮਾਰ ਨੇ ਅਸਰ ਸ਼ਸਤਰ ਚਲਾਉਣਾ ਤੇ ਨੀਤੀ ਸ਼ਾਸਨਾਂ ਦੀ ਸਿੱਖਿਆ ਲਈ ਆਪਣੇ ਸਦਗੁਨਾ ਨਾਲ ਉਹ ਰਾਜ ਪਰਿਵਾਰ ਲਈ ਪਰਾਣਾ ਦੇ ਸਮਾਨ ਪਿਆਰਾ ਹੋ ਗਿਆ ਸੀ ਸਮਾਪਤਨ ਦੇ ਨਾਲ ਰਾਜਕੁਮਾਰ ਚੰਦਰਹਾਸ ਹੁਣ ਇੱਕ ਹੱਟਾ-ਕੱਟਾ ਤੇ ਸੋਹਣਾ ਨੌਜਵਾਨ ਬਣ ਚੁੱਕਾ ਸੀ ਨਰੇਸ਼ ਕੁਲਿਕ ਨੇ ਹੁਣ ਉਸੇ ਤੇ ਰਾਜ ਦਾ ਭਾਰ ਛੱਡ ਦਿੱਤਾ ਰਾਜकुमार ਚੰਦਰ ਹਾਸ ਤੇ ਪ੍ਰਬੰਧ ਵਿੱਚ ਛੋਟੀ ਜਿਹੀ ਰਿਆਸਤ ਹਰੀ ਗੁਨਗਾਂਜ ਪਰਿਪੂਰਨ ਹੋ ਗਈ ਰਾਜ 'ਚ ਹੁਣ ਕੋਈ ਦੁੱਖੀ ਨਹੀਂ ਸੀ ਚੰਦਨਪੁਰ ਰਿਆਸਤ ਵੱਲੋਂ ਕੁੰਤਲਪੁਰ ਨੂੰ 10000 ਸੋਨੇ ਦੀਆਂ ਅਸ਼ਰਫੀਆਂ ਕਰ ਭਾਵ ਟੈਕਸ ਦੇ ਰੂਪ ਵਿੱਚ ਹਰ ਸਾਲ ਦਿੱਤੀਆਂ ਜਾਂਦੀਆਂ ਸਨ ਹੁਣ ਇਸ ਵਾਰ ਚੰਦਰ ਹਾਸ ਨੇ ਇਹਨਾਂ ਅਸ਼ਰਫੀਆਂ ਦੇ ਨਾਲ ਹੋਰ ਵੀ ਬਹੁਤ ਸਾਰਾ ਧਨ ਤੋਹਫੇ ਦੇ ਰੂਪ ਵਿੱਚ ਭੇਜਿਆ ਦ੍ਰਿਸ਼ ਬੁੱਧੀ ਨੇ ਜਦ ਚੰਦਨਪੁਰ ਰਾਜ ਦੇ ਐਸ਼ਰਫੀਆਂ ਤੇ ਉੱਥੇ ਦੇ ਯੁਵਰਾਜ ਦੇ ਸੁਸ਼ਾਸਨ ਦੀ ਕਥਾ ਸੁਣੀ ਤਾਂ ਉਹ ਖੁਦ ਉੱਥੇ ਦੀ ਵਿਵਸਥਾ ਦੇਖਣ ਚੰਦਨਪੁਰ ਗਿਆ ਨਰੇਸ਼ ਕੁਲਿਕ ਤੇ ਰਾਜਕੁਮਾਰ ਨੇ ਉਸ ਦਾ ਖੁੱਲੇ ਦਿਲ ਨਾਲ ਸਵਾਗਤ ਕੀਤਾ ਇੱਥੇ ਆ ਕੇ ਜਦ ਦ੍ਰਿਸ਼ਟ ਬੁੱਧੀ ਨੇ ਚੰਦਰਹਾਸ ਨੂੰ ਦੇਖਿਆ ਤਾਂ ਉਸ ਦੇ ਤੇਜ਼ ਤੋਂ ਹੀ ਉਸ ਨੂੰ ਪਹਿਚਾਨ ਗਿਆ ਕਿ ਇਹ ਤਾਂ ਉਹੀ ਬਲਕ ਹੈ ਇਹ ਬਚ ਕੇ ਮੈਂ ਗਿਆ ਇਹ ਜਾਣਨ ਲਈ ਉਸ ਦਾ ਦਿਲ ਬੇਕੁਲ ਹੋ ਗਿਆ ਇੱਕ ਵਾਰ ਫਿਰ ਮੰਤ੍ਰਿਸ਼ਟਪੁੱਤੀ ਨੇ ਰਾਜਕੁਮਾਰ ਨੂੰ ਮਾਰਨ ਦੀ ਸਾਜਿਸ਼ ਰਚੀ ਤੇ ਇੱਕ ਚਿੱਠੀ ਦੇ ਕੇ ਕਿਹਾ युवराज ਬਹੁਤ ਹੀ ਜ਼ਰੂਰੀ ਕੰਮ ਹੈ ਤੇ ਦੂਜੇ ਕਿਸੇ ਤੇ ਮੇਰਾ ਵਿਸ਼ਵਾਸ ਨਹੀਂ ਤੂੰ ਖੁਦ ਇਸ ਚਿੱਠੀ ਨੂੰ ਲੈ ਕੇ ਕੁੰਤਲਪੁਰ ਜਾ ਤੇ ਧਿਆਨ ਰੱਖੇ ਰਸਤੇ ਚਿੱਠੀ ਖੁੱਲ੍ਹੇ ਨਾ ਤੇ ਕੋਈ ਵੀ ਇਸ ਗੱਲ ਨੂੰ ਨਾ ਜਾਣੇ ਇਸ ਨੂੰ ਸਿੱਧੇ ਮੇਰੇ ਪਿਤੇ ਮਦਨ ਨੂੰ ਹੀ ਦੇ ਦੇਣਾ ਚੰਦਰ ਹਾਸ ਘੋੜੇ ਤੇ ਚੜ ਕੇ ਇਕੱਲਾ ਹੀ ਚਿੱਠੀ ਲੈ ਕੇ ਕੁੰਤਲਪੁਰ ਵੱਲ ਚੱਲ ਪਿਆ। ਦਿਨ ਦੇ ਤੀਜੇ ਪਹਿਰ ਉਹ ਕੁੰਤਲਪੁਰ ਦੇ ਨੇੜੇ ਰਾਜਾ ਦੇ ਬਗੀਚੇ ਵਿੱਚ ਪਹੁੰਚਿਆ। ਚੰਦਰ ਹਾਸ ਬਹੁਤ ਪਿਆਸ ਲੱਗੀ ਸੀ ਤੇ ਉਹ ਥੱਕਿਆ ਹੋਇਆ ਸੀ। ਘੋੜੇ ਨੂੰ ਪਾਣੀ ਪਿਆ ਕੇ ਉਸਨੇ ਇੱਕ ਪਾਸੇ ਬੰਨ ਦਿੱਤਾ ਤੇ ਖੁਦ ਵੀ ਸਰੋਵਰ ਤੋਂ ਪਾਣੀ ਪੀ ਕੇ ਇੱਕ ਦਰਖਤ ਦੀ ਛਾਂ ਹੇਠ ਪੈ ਗਿਆ। ਤੇ ਪੈਂਦੇ ਹੀ ਉਸ ਨੂੰ ਨੀਂਦ ਆ ਗਈ। ਉਸੇ ਸਮੇਂ ਉਸ ਬਗੀਚੇ 'ਚ ਰਾਜਕੁਮਾਰੀ ਚੰਪਕ ਮਾਲਿਨੀ ਆਪਣੀਆਂ ਸਹੇਲੀਆਂ ਤੇ ਮੰਤਰੀ ਦੀ ਲੜਕੀ ਵਿਸ਼ਾ ਨਾਲ ਘੁੰਮਾਈ ਸੀ ਸੰਜੋਗ ਵਸ ਮੰਤਰੀ ਦੀ ਲੜਕੀ ਵਿਸ਼ਾ ਇਕੱਲੀ ਉੱਧਰ ਚੱਲੀ ਆਈ ਜਿੱਥੇ ਚੰਦਰ ਹੱਸੁੱਤਾ ਪਿਆ ਸੀ ਬਹੁਤ ਹੀ ਸੋਹਣੇ ਨੌਜਵਾਨ ਨੂੰ ਦੇਖ ਕੇ ਉਹ ਉਸ ਤੇ ਮੋਹਿਤ ਹੋ ਗਈ ਤੇ ਧਿਆਨ ਨਾਲ ਉਸ ਨੂੰ ਦੇਖਣ ਲੱਗੀ ਉਸ ਨੂੰ ਉਸਦੇ ਹੱਥ ਵਿੱਚ ਇੱਕ ਚਿੱਠੀ ਧੀ ਸੀ ਉਸਨੇ ਹੌਲੀ ਦੇਣੀ ਉਹ ਚਿੱਠੀ ਉਸਦੇ ਹੱਥ ਤੋਂ ਖਿੱਚੀ ਤੇ ਪੜਨ ਲੱਗੀ ਚਿੱਠੀ ਉਸਦੇ ਪਿਤਾ ਦੀ ਸੀ ਜੋ ਕਿ ਉਸਨੇ ਆਪਣੇ ਪੁੱਤਰ ਨੂੰ ਲਿਖੀ ਸੀ ਚਿੱਠੀ 'ਚ ਉਸਨੇ ਆਪਣੇ ਪੁੱਤਰ ਨੂੰ ਲਿਖਿਆ ਸੀ ਕਿ ਜਦ ਤੇਰੇ ਕੋਲ ਚਿੱਠੀ ਲੈ ਕੇ ਇਹ ਰਾਜਕੁਮਾਰ ਪਹੁੰਚੇ ਤਾਂ ਇਸ ਨੂੰ ਵਿਛਤੇ ਦੇਣਾ ਇਸ ਦੇ ਕੁਲ ਵਿਦਿਆ ਆਦਿ ਦਾ ਕੋਈ ਵੀ ਵਿਚਾਰ ਨਾ ਕਰਕੇ ਮੇਰੇ ਆਦੇਸ਼ ਦਾ ਤੁਰੰਤ ਪਾਲਨ ਕਰਨਾ ਮੰਤਰੀ ਦੀ ਲੜਕੀ ਨੂੰ ਇੱਕ ਵਾਰ ਚਿੱਠੀ ਪੜ੍ਹ ਕੇ ਬਹੁਤ ਦੁੱਖ ਹੋਇਆ ਉਸ ਦੀ ਸਮਝ 'ਚ ਕੁਝ ਨਹੀਂ ਆਇਆ ਕਿ ਉਸ ਦੇ ਪਿਤਾ ਜੀ ਇਹੋ ਜਿਹੇ ਸੋਹਣੇ ਦੇਵ ਕੁਮਾਰ ਨੂੰ ਕਿਉਂ ਵਿਛਤੇਣਾ ਚਾਹੁੰਦੇ ਹਨ ਉਸਨੂੰ ਲੱਗਿਆ ਕਿ ਪਿਤਾ ਜੀ ਇਸਨ ਮੇਰਾ ਵਿਆਹ ਕਰਵਾਉਣਾ ਚਾਹੁੰਦੇ ਹਨ ਤੇ ਮੇਰਾ ਨਾਮ ਲਿਖਤੇ ਸਮੇ ਭੁੱਲ ਗਈ ਜਾਂ ਅੱਖਰ ਛੱਡ ਦਿੱਤੇ ਉਸਨੇ ਭਗਵਾਨ ਦੇ ਪ੍ਰਤੀ ਧੰਨਵਾਦ ਪ੍ਰਗਟ ਕੀਤਾ ਕਿ ਚਿੱਠੀ ਉਸਦੇ ਹੱਥ ਲੱਗੀ ਕਿਤੇ ਦੂਜੇ ਦੇ ਹੱਥ ਲੱਗ ਜਾਂਦੀ ਤਾਂ ਕਿੰਨਾ ਅਨਰਥ ਹੋ ਜਾਂਦਾ ਆਪਣੀਆਂ ਅੱਖਾਂ ਦੇ ਕੱਜਲ ਨਾਲ ਉਸਨੇ ਚਿੱਠੀ ਵਿੱਚ ਵਿਸ਼ਨੂੰ ਵਿਸਚਾ ਕਰ ਦਿੱਤਾ ਤੇ ਚਿੱਠੀ ਨੂੰ ਬੰਦ ਕਰਕੇ ਉਹ ਉਸਨੂੰ ਰਾਜਕੁਮਾਰ ਦੇ ਹੱਥ ਵਿੱਚ ਰੱਖ ਕੇ ਉੱਥੇ ਚਲੀ ਗਈ ਚੰਦਰਹਾਸ ਦੀ ਜਦੋਂ ਨੀਂਦ ਖੁੱਲੀ ਤਾਂ ਉਹ ਛੇਤੀ ਦਿਨੇ ਮੰਤਰੀ ਦੇ ਘਰ ਗਿਆ ਤੇ ਮੰਤਰੀ ਦੇ ਪੁੱਤਰ ਮਦਨ ਨੂੰ ਚਿੱਠੀ ਦਿੱਤੀ ਚਿੱਠੀ ਪੜ੍ਹ ਕੇ ਮੰਤਰੀ ਦੇ ਪੁੱਤਰ ਨੇ ਬ੍ਰਾਹਮਣਾਂ ਨੂੰ ਬੁਲਾ ਕੇ ਉਸੇ ਦਿਨ ਚੰਦਰਹਾਸ ਨਾਲ ਆਪਣੀ ਭੈਣ ਦਾ ਵਿਆਹ ਕਰ ਦਿੱਤਾ ਵਿਆਹ ਦੇ ਸਮੇਂ ਕੁੰਤਲਪੁਰ ਦਾ ਰਾਜਾ ਵੀ ਪਹੁੰਚਿਆ ਤੇ ਚੰਦਰਹਾਸ ਨੂੰ ਦੇਖ ਕੇ ਉਹਨਾਂ ਨੂੰ ਲੱਗਿਆ ਕਿ ਉਸ ਦੀ ਲੜਕੀ ਲਈ ਵੀ ਇਹੀ ਯੋਗ ਵਰ ਹੈ ਉਹਨਾਂ ਨੇ ਚੰਦਨਪੁਰ ਦੇ ਰਾਜਕੁਮਾਰ ਦੀ ਵਿਦਿਆ ਬੁੱਧੀ ਤੇ ਵੀਰਤਾ ਆਦਿ ਦੀ ਬਹੁਤ ਪ੍ਰਸ਼ੰਸਾ ਸੁਣ ਰਹੀ ਸੀ ਹੁਣ ਉਹਨਾਂ ਰਾਜputri ਦਾ ਵਿਆਹ ਵੀ ਚੰਦਰ ਹਾਸ ਨਾਲ ਕਰਨ ਦਾ ਫੈਸਲਾ ਕਰ ਲਿਆ ਦਿਸ਼ਟ ਬੁੱਧੀ ਤਿੰਨ ਦਿਨ ਬਾਅਦ ਜਦ ਵਾਪਸ ਆਇਆ ਤਾਂ ਉਥੋਂ ਦੀ ਸਥਿਤੀ ਦੇਖ ਕੇ ਉਹ ਗੁੱਸੇ ਨਾਲ পাগল ਹੋ ਗਿਆ ਉਸਨੇ ਸੋਚਿਆ ਕਿ ਭਲਾ ਮੇਰੀ ਲੜਕੀ ਵਿਧਵਾ ਹੋ ਜਾਵੇ ਪਰ ਇਸ ਦੁਸ਼ਮਣ ਦਾ ਵਦ ਮੈਂ ਜ਼ਰੂਰ ਕਰਾਂਗਾ ਗੁੱਸੇ 'ਚ ਅੰਨੇ ਹੋਏ ਦਿਲ ਦੀ ਇਹੀ ਸਥਿਤੀ ਹੁੰਦੀ ਹੈ अपने दिले नही नगर एक देवी मंदर सी। ने भेज दिता कि जो कोई भी देवी दी पूजा करना उस मार देना मंत्री ने चंद्रहास मेरा जवाई हो गया है साड़ी कुल प्रथा अनुसार विह तो बाद देवी माँ की पूजा की जाती है मंत्री ने चंद्रहास न ਸ਼ਾਮ ਦੇ ਸਮੇਂ ਬਿਲਕੁਲ ਇਕੱਲੇ ਜਾ ਕੇ ਦੇਵੀ ਦੀ ਪੂਜਾ ਕਰਨ ਦਾ ਆਦੇਸ਼ ਦਿੱਤਾ। ਇੱਧਰ ਕੁੰਤਲਪੁਰ ਦੇ ਰਾਜਾ ਜਲ ਤੋਂ ਜਲਦ ਆਪਣੀ ਧੀ ਦਾ ਵਿਆਹ ਚੰਦਰ ਹਾਸ ਨਾਲ ਕਰਨਾ ਚਾਹੁੰਦਾ ਸੀ। ਰਾਜਾ ਨੇ ਮੰਤਰੀ ਪੁੱਤਰ ਮਦਨ ਨੂੰ ਬੁਲਾ ਕੇ ਕਿਹਾ ਪੁੱਤਰ ਤੇਰਾ ਬਹਿਨੋਈ ਚੰਦਰ ਹਾਸ ਬੜਾ ਸੁਯੋਗ ਹੈ। ਉਸ ਨੂੰ ਭਗਵਾਨ ਨਿਹਿੱਤੇ ਭੇਜਿਆ ਹੈ। ਮੈਂ ਅੱਜ ਹੀ ਉਸਦੇ ਨਾਲ ਰਾਜਕੁਮਾਰੀ ਚੰਪਕ ਮਾਲਨੀ ਦਾ ਵਿਆਹ ਕਰਵਾ ਦੇਣਾ ਚਾਹੁੰਦਾ ਹਾਂ। ਸਵੇਰੇ ਉਸ ਨੂੰ ਸਿੰਘਾਸਨ ਤੇ ਬਿਠਾ ਕੇ ਮੈਂ तपस्या ਕਰਨ ਜੰਗਲ ਚਲਾ ਜਾਵਾਂਗਾ ਤੋ ਉਸ ਨੂੰ ਕੋਨੇ ਮੇਰੇ ਕੋਲ ਭੇਜ ਦੇ ਇਧਰ ਰਾਜਕੁਮਾਰ ਚੰਦਰ ਹਾਸ ਪੂਜਾ ਦੀ ਸਮਾਗਰੀ ਲੈ ਕੇ ਮੰਤਰਵਲ ਜਾ ਰਿਹਾ ਸੀ ਤਾਂ ਮੰਤਰੀ ਪੁੱਤਰ ਮਦਨ ਰਾਜਾ ਦਾ ਸੁਨੇਹਾ ਲੈ ਕੇ ਬੜੀ ਉਮੰਗ ਨਾਲ ਉਸ ਨੂੰ ਰਸਤੇ ਵਿੱਚ ਮਿਲਿਆ ਮਦਨ ਨੇ ਪੂਜਾ ਵਾਲਾ ਸਮਾਨ ਇੱਕ ਐਕੇ ਖੁਦ ਲੈ ਲਿਆ ਕਿ ਮੈਂ ਦੇਵੀ ਦੀ ਪੂਜਾ ਕਰਵਾਉਂਦਾ ਹਾਂ ਤੁਹਾਨੂੰ ਮਹਾਰਾਜ ਨੇ ਹੁਣੇ ਬੁਲਾਇਆ ਹੈ ਤੇ ਚੰਦਰ ਹਾਸ ਨੂੰ ਉਸ ਦੇ ਰਾਜ ਭਵਨ ਭੇਜ ਦਿੱਤਾ ਜਿਸ ਮੂਰਤ ਵਿੱਚ ਦ੍ਰਿਸ਼ਪੁੱਤ ਨੇ ਚੰਦਰਹਾਸ ਨੂੰ ਮਾਰਨ ਦੀ ਵਿਵਸਥਾ ਕੀਤੀ ਸੀ ਉਸੇ ਮੂਰਤ ਵਿੱਚ ਰਾਸ ਭਵਨ ਵਿੱਚ ਚੰਦਰਹਾਸ ਦਾ ਰਾਸ ਕੁਮਾਰੀ ਦੇ ਨਾਲ ਵਿਆਹ ਹੋ ਰਿਹਾ ਸੀ ਮੰਤਰੀ ਪੁੱਤਰ ਮਦਨ ਜਦ ਪੂਜਾ ਦਾ ਥਾਲ ਲੈ ਕੇ ਦੇਵੀ ਦੇ ਮੰਦਰ ਪਹੁੰਚਿਆ ਤਾਂ ਹਥਿਆਰੇ ਨੇ ਉਸੇ ਸਮੇਂ ਉਸ ਦਾ ਸਿਰ ਕੱਟ ਦਿੱਤਾ ਦ੍ਰਿਸ਼ਪੁੱਤ ਨੂੰ ਜਦ ਪਤਾ ਲੱਗਿਆ ਕਿ ਚੰਦਰਹਾਸ ਦਾ ਰਾਸ ਕੁਮਾਰੀ ਨਾਲ ਵਿਆਹ ਕਰਕੇ ਰਾਜਾ ਹੋ ਗਿਆ ਹੈ ਤੇ ਉਸ ਦਾ ਰਾਜ ਅਭਿਸ਼ੇਕ ਹੋ ਗਿਆ ਹੈ ਤੇ ਉਸ ਦਾ ਪੁੱਤਰ ਮਦਨ ਮਾਰਿਆ ਗਿਆ ਹੈ ਤਾਂ ਵਿਆਕੁਲ ਹੋ ਕੇ ਉਹ ਦੇਵੀ ਦੇ ਮੰਦਰ ਵੱਲ ਭੱਜਿਆ ਪੁੱਤਰ ਦਾ ਸਰੀਰ ਦੇਖ ਤੇ ਹੀ ਦੁੱਖ ਦੇ ਕਾਰਨ ਉਸ ਨੇ ਤਲਵਾਰ ਕੱਢ ਕੇ ਆਪਣਾ ਵੀ ਸਿਰ ਕੱਟ ਲਿਆ ਸੰਜੋਗ ਵਸ ਦ੍ਰਿਸ਼ਟ ਬੁੱਧੀ ਨੂੰ ਜਾਂਦੇ ਹੋਏ ਰਾਜਕੁਮਾਰ ਚੰਦਰハਸ ਨੇ ਦੇਖ ਲਿਆ ਸੀ ਉਹ ਵੀ ਉਸੇ ਵੇਲੇ ਆਪਣਾ ਘੋੜਾ ਲੈ ਕੇ ਉਸੇ ਦਿਸ਼ਾ ਵੱਲ ਚੱਲ ਪਿਆ ਜਿੱਥੇ ਕੁਝ ਸਮਾਂ ਪਹਿਲਾਂ ਉਸ ਦਾ ਸਾਰਾ ਮੰਤਰੀ ਦੁਸ਼ਟ ਬੁੱਧੀ ਗਿਆ ਸੀ ਉਹ ਥੋੜੀ ਹੀ ਦੇਰ ਚ ਮੰਦਰ ਆ ਗਿਆ ਤੇ ਉੱਥੇ ਆਪਣੇ ਸਹਰੇ ਤੇ ਸਾਲੇ ਦੇ ਕੱਟੇ ਹੋਏ ਸਿਰ ਦੇਖੇ ਉਹ ਇਹ ਦੇਖ ਸਾਰਾ ਮਾਮਲਾ ਸਮਝ ਗਿਆ ਤੇ ਦੋ ਮੋਤਾ ਕਰਨ ਉਸ ਨੂੰ ਬਹੁਤ ਦੁੱਖ ਹੋਇਆ ਉਸ ਨੇ ਨਿਸ਼ਚੈ ਕਰਕੇ ਆਪਣੇ ਬਲੀਦਾਨ ਲਈ ਤਲਵਾਰ ਖਿੱਚੀ ਤਾਂ ਉਸੇ ਸਮੇਂ ਮਾ ਭਵਾਨੀ ਪ੍ਰਗਟ ਹੋ ਗਈ ਉਹਨਾਂ ਨੇ ਕਿਹਾ ਪੁੱਤਰ ਇਹ ਦ੍ਰਿਸ਼ਟ ਬੁੱਧੀ ਬੜਾ ਦੁਸ਼ਟ ਸੀ ਤੇ ਸਦਾ ਤੈਨੂੰ ਮਾਰਨ ਦੀ ਕੋਸ਼ਿਸ਼ ਵਿੱਚ ਲੱਗਿਆ ਰਹਿੰਦਾ ਸੀ ਇਸ ਦਾ ਪੁੱਤਰ ਮਦਨ ਸੱਜਣ ਤੇ ਭਗਵਾਨ ਦਾ ਭਗਤ ਸੀ ਪਰ ਉਸਨੇ ਤੇਰੇ ਵਿਆਹ ਦੇ ਸਮੇਂ ਤੈਨੂੰ ਆਪਣਾ ਸ਼ਰੀਰ ਦੇਣ ਦਾ ਸੰਕਲਪ ਕੀਤਾ ਸੀ ਇਸ ਲਈ ਇਹ ਵੀ ਮਾਰਿਆ ਗਿਆ ਹੁਣ ਤੂੰ ਵਰਦਾਨ ਮੰਗ ਇਹ ਸੁਣ ਸੁੰਦਰ ਹਾਸ ਨੇ ਹੱਥ ਜੋੜ ਕੇ ਕਿਹਾ ਮਾਤਾ ਤੁਸੀਂ ਖੁਸ਼ ਹੋ ਤਾਂ ਇਹੋ ਜਿਹਾ ਵਰ ਦਿਓ ਜਿਸ ਨਾਲ ਸ਼੍ਰੀ ਹਰੀ ਚ ਮੇਰੀ ਭਗਤੀ ਜਨਮ ਜਨਮ ਤੱਕ ਬਣੀ ਰਹੇ ਤੇ ਇਸ ਦ੍ਰਿਸ਼ਟ ਬੁੱਧੀ ਦੇ ਅਪਰਾਧ ਨੂੰ ਤੁਸੀਂ ਮਾਫ ਕਰ ਦਿਓ ਮੇਰੇ ਕਰਕੇ ਮਰਨ ਵਾਲੇ ਇਹਨਾਂ ਦੋਵਾਂ ਨੂੰ ਤੁਸੀਂ ਜਿਉਂਦਾ ਕਰ ਦਿਓ। ਦੇਵੀ ਮਾਂ তথা ਸਤੂਕੇ ਕੀ ਅੰਤਰ ਧਿਆਨ ਹੋ ਗਈ। ਦ੍ਰਿਸ਼ਟਬੁੱద్ధి ਤੇ ਮਦਨ ਉਸੇ ਵੇਲੇ ਉੱਠ ਖੜੇ ਹੋਏ। ਸਾਰੀ ਗੱਲ ਦਾ ਪਤਾ ਲੱਗਨ ਤੇ ਮੰਤਰੀ ਦ੍ਰਿਸ਼ਟਬੁੱద్ధి ਰਾਜਕੁਮਾਰ ਚੰਦਰ ਹੱਸ ਤੇ ਪੈਰਾਂ ਵਿੱਚ ਟਿਕ ਕੇ ਮਾਫੀ ਮੰਗਣ ਲੱਗਿਆ। ਰਾਜਕੁਮਾਰ ਚੰਦਰ ਹੱਸ ਨੇ ਉਹਨਾਂ ਨੂੰ ਚੁੱਕਿਆ ਤੇ ਆਪਣੇ ਸੀਨੇ ਨਾਲ ਲਗਾ ਲਿਆ। ਮੰਤਰੀ ਹੁਣ ਪੂਰੀ ਤਰ੍ਹਾਂ ਬਦਲ ਕੇ ਭਗਵਾਨ ਦਾ ਪਰਮ ਭਗਤ ਹੋ ਗਿਆ ਸੀ। ਮਦਨ ਤਾਂ ਪਹਿਲਾਂ ਹੀ ਭਗਤ ਸੀ ਉਸਨੇ ਚੰਦਰ ਹਾਸ ਦਾ ਬੜਾ ਆਦਰ ਕੀਤਾ ਸਾਰੇ ਮਿਲ ਕੇ ਖੁਸ਼ੀ-ਖੁਸ਼ੀ ਘਰ ਵਾਪਸ ਆ ਗਏ ਦੋਸਤੋ ਇਹ ਕਹਾਣੀ ਸਿਖਾਉਂਦੀ ਹੈ ਕਿ ਮਾਫੀ ਦਇਆ ਤੇ ਭਗਤੀ ਜ਼ਿੰਦਗੀ ਦੇ ਅਸਲੀ ਮੁੱਲ ਹਨ ਜੋ ਇਨਸਾਨ ਨੂੰ ਉਸਦੀ ਅੰਦਰੂਨੀ ਸ਼ਕਤੀ ਨਾਲ ਜੋੜਦੇ ਹਨ ਤੇ ਉਸ ਨੂੰ ਤਰੱਕੀ ਵੱਲ ਲੈ ਕੇ ਜਾਂਦੇ ਹਨ ਚੰਦਰ ਹਾਸ 'ਚ ਇਤਨੇ ਗੁਣ ਸਨ ਜਿਸ ਕਾਰਨ ਹੀ ਉਸਨੇ ਸਾਰਿਆਂ ਨੂੰ ਉਸ ਮਾਲਕ ਨਾਲ ਜੋੜਿਆ ਜੇਕਰ ਇਹ ਤਿੰਨੇ ਗੁਣ ਤੁਹਾਡੇ ਵਿੱਚ ਹਨ ਤਾਂ ਕੋਈ ਵੀ ਤੁਹਾਨੂੰ ਕਾਮਯਾਬ ਹੋਣ ਤੋਂ ਨਹੀਂ ਰੋਕ ਸਕਦਾ ਇਸ ਦੇ ਨਾਲ ਇਹ ਕਹਾਣੀ ਇਹ ਵੀ ਸਿਖਾਉਂਦੀ ਹੈ ਕਿ ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਉਹ ਮਾਲਕ ਬਹੁਤ ਵੱਡਾ ਹੈ ਜੋ ਤੁਹਾਡੀ ਕਿਸਮਤ ਵਿੱਚ ਉਸ ਮਾਲਕ ਨੇ ਲਿਖ ਦਿੱਤਾ ਹੈ ਉਹ ਕਿਸੇ ਦੇ ਚਾਹਤ ਤੇ ਬਦਲ ਨਹੀਂ ਸਕਦਾ ਦੋਸਤੋ ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਉਸਦੇ ਨਾਲ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਲੈਣਾ ਤਾਂ ਜੋ ਤੁਹਾਨੂੰ ਸਾਡੀਆਂ ਹਰ ਵੀਡੀਓ ਸਭ ਤੋਂ ਮਹਿਲਾ ਮਿਲ ਸਕਣ ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਅਗਲੀ ਕਹਾਣੀ ਦੇ ਨਾਲ ਤਦ ਤੱਕ ਲਈ ਆਪਣਾ ਖਿਆਲ ਰੱਖਣਾ ਧੰਨਵਾਦ